ਇਸ ਵਕਤ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਹੜੀ ਕਿ Shiromani Akali Dal ਦੀ ਲੀਡਰਸ਼ਿਪ ਦੇ ਅਸਤੀਫਿਆਂ ਦੇ ਨਾਲ ਜੁੜੀ ਹੋਈ ਹੈ। ਗਿਆਨੀ ਰਘਬੀਰ ਸਿੰਘ ਅੱਜ ਮੀਡੀਆ ਦੇ ਮੁਖਾਤਿਬ ਹੋਏ ਔਰ ਉਹਨਾਂ ਨੇ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਜਿਹੜਾ ਦੋ ਦਸੰਬਰ ਨੂੰ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਉਸ ਨੂੰ ਅਕਾਲੀ ਦਲ ਵੱਲੋਂ ਹਾਲੇ ਤੱਕ ਪੂਰਨ ਰੂਪ ਦੇ ਵਿੱਚ ਲਾਗੂ ਨਹੀਂ ਕੀਤਾ ਗਿਆ।
ਸਿੰਘ ਸਾਹਿਬ ਜੀ, ਇੱਕ ਤੁਹਾਡੇ
ਜ਼ਿਕਰ ਖਾਸ ਕੀਤਾ ਗਿਆ ਸੀ ਕਿ ਜਿਹੜੇ ਅਸਤੀਫੇ ਦੇ ਤੁਸੀਂ ਕਿਹਾ ਸੀ ਕਿ ਅਸਤੀਫੇ ਸਵੀਕਾਰ ਕੀਤੇ ਜਾਣ, ਉਸ ਤੇ ਕੋਈ ਵੀ ਅਕਾਲੀ ਦਲ ਵੱਲੋਂ ਕੋਈ ਵੀ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਤਾਕੀਦ ਕੀਤੀ ਗਈ Shiromani Akali Dal ਦੀ ਸਮੁੱਚੀ ਲੀਡਰਸ਼ਿਪ ਨੂੰ ਕਿ ਆਨਾਕਾਨੀ ਜਿਹੜੀ ਹੈਗੀ ਆ ਅਕਾਲੀ ਦਲ ਦੀ ਲੀਡਰਸ਼ਿਪ ਨਾ ਕਰੇ, ਤੁਰੰਤ ਅਸਤੀਫੇ ਸਵੀਕਾਰ ਕੀਤੇ ਜਾਣ ਔਰ ਦੋ ਦਸੰਬਰ ਨੂੰ ਜਿਹੜਾ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਉਸ ਨੂੰ ਅਕਾਲੀ ਦਲ ਜਿਹੜਾ ਹੈਗਾ ਲਾਗੂ ਕਰੇ। ਤਾਂ ਬਹੁਤ ਵੱਡੀ ਸਟੇਟਮੈਂਟ ਅੱਜ ਦਿਨ ਚੜ੍ਹਦੇ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਅਕਾਲੀ ਦਲ ਦੇ ਸੰਦਰਭ ਦੇ ਵਿੱਚ ਦਿੱਤੀ ਗਈ ਹੈ। ਅਕਾਲੀ ਦਲ ਦੇ ਸਿੱਧੇ ਤੌਰ ਤੇ ਲੀਡਰਸ਼ਿਪ ਨੂੰ ਕਿਹਾ ਗਿਆ ਹੈ ਕਿ ਜਿਹੜਾ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਦੋ ਦਸੰਬਰ ਨੂੰ, ਉਸ ਨੂੰ ਲਾਗੂ ਕੀਤਾ ਜਾਵੇ। ਕੀ ਕੁਝ ਕਿਹਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਉਹ ਵੀ ਤੁਹਾਨੂੰ ਸੁਣਾ ਦਈਏ। ਜਦੋਂ ਅੱਜ ਉਹ ਮੀਡੀਆ ਦੇ ਨਾਲ ਮੁਖਾਤਿਬ ਹੋਏ ਸੀ ਤਾਂ ਉਹਨਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕੀ ਕੁਝ ਕਿਹਾ, ਸਭ ਤੋਂ ਪਹਿਲਾਂ ਉਹ ਸੁਣਾਉਂਦੇ ਹਾਂ। ਇਸ ਤੋਂ ਬਾਅਦ ਅੱਗੇ ਹੋਰ ਆਗੂ ਕੀ ਕਹਿ ਰਹੇ ਨੇ ਉਸ ਤੇ ਵੀ ਚਰਚਾ ਕਰਾਂਗੇ।
ਤਖਤ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ, ਪਰ ਉਸ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਮੈਂ ਕਰ ਰਿਹਾ ਸੀਗਾ, ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ। ਅਕਾਲੀ ਦਲ ਨੇ ਹਾਲੇ ਤੱਕ ਅਸਤੀਫੇ ਨਹੀਂ ਪ੍ਰਵਾਨ ਕੀਤੇ, ਹਾਲਾਂਕਿ ਬਾਥਰੂਮ ਸਾਫ਼ ਕਰ ਲਏ ਨੇ, ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ, ਪਰ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਜਾ ਰਹੇ?
ਬਿਲਕੁਲ ਜੀ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ, ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ, ਉਹਨੂੰ ਲਾਗੂ ਕਰਨਾ ਚਾਹੀਦਾ।
ਜੀ। ਹੂੰ ਧੰਨਵਾਦ।
ਤਾਂ ਗਿਆਨੀ ਰਘਬੀਰ ਸਿੰਘ ਸਿੱਧੇ ਤੌਰ ਤੇ Shiromani Akali Dal ਦੀ ਲੀਡਰਸ਼ਿਪ ਨੂੰ ਤਾਕੀਦ ਕਰਦੇ ਨਜ਼ਰ ਆਏ, ਆਨਾਕਾਨੀ ਲੀਡਰਸ਼ਿਪ ਨਾ ਕਰੇ, ਤੁਰੰਤ ਅਸਤੀਫੇ ਸਵੀਕਾਰ ਕੀਤੇ ਜਾਣ, ਜਿਸ ਤੇ ਸਭ ਦੀ ਨਜ਼ਰ ਹੈ। ਕਿਉਂਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਦੋਂ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਔਰ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ Shiromani Akali Dal ਨੇ, ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਉਹਨਾਂ ਦੇ ਅਸਤੀਫੇ ਸਮੇਤ ਤਮਾਮ ਉਹਨਾਂ ਆਗੂਆਂ ਦੇ ਅਸਤੀਫੇ ਸਵੀਕਾਰ ਕੀਤੇ ਜਾਣ। ਤਿੰਨ ਦਿਨਾਂ ਦੇ ਵਿੱਚ ਜਿਹੜੇ ਆਗੂਆਂ ਵੱਲੋਂ ਅਸਤੀਫੇ ਦਿੱਤੇ ਗਏ ਸੀ, ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀਹ ਦਿਨ ਦਾ ਹੋਰ ਸਮਾਂ ਮੰਗਿਆ ਗਿਆ ਸੀ ਕਿ ਕਿਉਂਕਿ ਉਹ ਸੇਵਾ ਨਿਭਾ ਰਹੀ ਸੀ ਅਕਾਲੀ ਦਲ ਦੀ ਲੀਡਰਸ਼ਿਪ ਔਰ ਸ਼ਹੀਦੀ ਪੰਦਰਵਾੜਾ ਵੀ ਜਿਹੜਾ ਹੈਗਾ ਚੱਲ ਰਿਹਾ ਸੀ। ਇਸ ਵਿਚਕਾਰ ਮਾਛੀਵਾੜੇ ਜਾ ਕੇ ਵੀ ਲੀਡਰਸ਼ਿਪ ਮਿਲਦੀ ਹੈ ਔਰ ਉਸ ਵੇਲੇ ਵੀ ਜਾ ਕੇ ਜਦੋਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੁੰਦੀ ਹੈ, ਕਾਨੂੰਨੀ ਹਵਾਲਿਆਂ ਦਾ ਜਿਹੜਾ ਹੈਗਾ ਉਹ ਉੱਥੇ ਚਰਚਾ ਕੀਤੀ ਸੀ ਕੀਤੀ ਗਈ ਸੀ ਤਮਾਮ ਕਾਨੂੰਨੀ ਹਵਾਲਿਆਂ ਤੇ ਕਿ ਜੇਕਰ ਅਸੀਂ ਤਮਾਮ ਫੈਸਲੇ ਇੰਪਲੀਮੈਂਟ ਕਰਦੇ ਹਾਂ ਤਾਂ ਇਸ ਨੂੰ ਅਕਾਲੀ ਦਲ ਦੀ ਮਾਨਤਾ ਦੇ ਪ੍ਰਤੀ ਚੋਣ ਕਮਿਸ਼ਨ ਦੇ ਸਾਹਮਣੇ ਚੈਲੰਜ ਕੀਤਾ ਜਾ ਸਕਦਾ ਹੈ। ਪਰ ਜਦੋਂ ਦੋ ਦਿਨ ਪਹਿਲਾਂ ਜਿਹੜਾ ਹੈਗਾ ਐਸਜੀਪੀਸੀ ਮੈਂਬਰਾਂ ਦਾ ਵਫਦ ਮਿਲਿਆ ਸੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਤਾਂ ਉਹਨਾਂ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਦਾਅਵਾ ਕੀਤਾ ਗਿਆ ਸੀ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਹਨਾਂ ਨੂੰ ਸਪਸ਼ਟ ਕੀਤਾ ਕਿ ਉਹਨਾਂ ਵੱਲੋਂ ਕੋਈ ਵੀ ਅਸਤੀਫਿਆਂ ਦੇ ਮਾਮਲੇ ਦੇ ਵਿੱਚ ਸਮਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਨਾ ਹੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਸਮਾਂ ਮੰਗਿਆ ਗਿਆ। ਤੀਹ ਦਸੰਬਰ ਨੂੰ ਇਹ ਸਮਾਂ ਪੂਰਾ ਹੋ ਚੁੱਕਿਆ। ਤਾਂ ਇਹ ਹੁਣ ਤੱਕ ਦੇ ਘਟਨਾਕ੍ਰਮ ਰਹੇ ਨੇ। ਤਾਂ ਬੀਬੀ ਜਗੀਰ ਕੌਰ ਸਾਡੇ ਨਾਲ ਜੁੜੇ ਨੇ। ਬੀਬੀ ਜੀ, ਅੱਜ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਤੁਸੀਂ ਲਾਜ਼ਮੀ ਤੌਰ ਤੇ ਸੁਣ ਲਈ ਹੋਵੇਗੀ। ਉਹਨਾਂ ਵੱਲੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਹਾ ਗਿਆ ਕਿ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਆਨਾਕਾਨੀ ਨਾ ਕਰੇ, ਪੂਰਨ ਫੈਸਲਾ ਜਿਹੜਾ ਦੋ ਦਸੰਬਰ ਨੂੰ ਫਸੀਲ ਤੋਂ ਹੋਇਆ ਸੀ ਉਸ ਨੂੰ ਲਾਗੂ ਕਰੇ। ਕੀ ਕੁਝ ਕਹਿਣਾ ਜੀ ਤੁਹਾਡਾ? ਬੀਬੀ ਜਗੀਰ ਕੌਰ ਸਾਡੇ ਨਾਲ ਜੁੜੇ ਹੋਏ ਨੇ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਹੀ ਇਹ ਹੈ ਕਿ ਉੱਥੋਂ ਜੋ ਕਿਹਾ ਜਾਂਦਾ ਹੈ, ਜੋ ਆਦੇਸ਼ ਜਾਰੀ ਕੀਤਾ ਜਾਂਦਾ, ਉਹ ਹਰ ਸਿੱਖ ਨੇ ਮੰਨਣਾ ਹੁੰਦਾ ਹੈ।
ਜੀ।
ਜਦੋਂ ਗੁਰਮਤਿ ਅਨੁਸਾਰ ਉਹਨੇ ਫੈਸਲਾ ਕੀਤਾ ਸੀ ਦੋ ਦਸੰਬਰ ਨੂੰ, ਉਸ ਵੇਲੇ ਜਿਹੜੇ ਜਿਹੜੇ ਵੀ ਉਸ ਵੇਲੇ ਹੁਕਮ ਸੁਣਾਏ ਗਏ ਸੀ, ਉਹ ਸਾਨੂੰ ਮੰਨਣੇ ਪੈਣਗੇ।
ਤਾਂ ਬੀਬੀ ਜਗੀਰ ਕੌਰ ਜਿਹੜੇ ਸਿੱਧੇ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਲਾਗੂ ਕਰਨਾ ਚਾਹੀਦਾ, ਅਕਾਲੀ ਦਲ ਹਮੇਸ਼ਾ ਲਾਗੂ ਕਰਦਾ ਰਿਹਾ। ਔਰ ਬੀਬੀ ਜਗੀਰ ਕੌਰ ਵੀ ਜਿਹੜੇ ਹੈਗੇ ਨੇ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਤੋਂ ਬਾਅਦ ਸਾਡੇ ਨਾਲ ਜੁੜੇ ਸੀ। ਉਹਨਾਂ ਨੇ ਸਿੱਧੇ ਤੌਰ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੁੜ ਸਵਾਲ ਕੀਤਾ ਕਿ ਅਸਤੀਫੇ ਕਿਉਂ ਸਵੀਕਾਰ ਨਹੀਂ ਕੀਤੇ ਜਾ ਰਹੇ। ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਉਹ ਸਾਡੇ ਕੋਲ ਆ। ਉਹਦੇ ਵਿੱਚ ਕਿਹਾ ਗਿਆ ਸੀ ਕਿ ਅੱਜ ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ Shiromani Akali Dal ਦੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੇਠ ਲਿਖੇ ਅਨੁਸਾਰ ਆਦੇਸ਼ ਦਿੱਤੇ ਗਏ ਸੀ। ਕਿਹੜੇ ਆਦੇਸ਼ ਸੀ ਉਸ ਹੁਕਮਨਾਮੇ ਦੇ ਵਿੱਚ? Shiromani Akali Dal ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਬਹੁਤ ਵੱਡੀ ਗੱਲ ਆ। ਪਹਿਲੇ ਜਿਹੜੇ ਫੈਸਲੇ ਜਿਹੜੇ ਦਿੱਤੇ ਗਏ ਸੀ, ਹੁਕਮ ਦਿੱਤੇ ਗਏ ਸੀ, ਉਹਦੀ ਪਹਿਲੀ ਲਾਈਨ ਬੜਾ ਕੁਝ ਜਿਹੜੇ ਹੈਗੇ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਆ। ਇਸ ਤੋਂ ਬਾਅਦ ਇਸ ਲਈ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ Shiromani Akali Dal ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ, ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ ਛੇ ਮਹੀਨਿਆਂ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧੀ ਵਿਧਾਨ ਮੁਤਾਬਿਕ ਕਰਨ। ਇਸ ਕਮੇਟੀ ਵਿੱਚ ਹੇਠ ਲਿਖੇ ਮੈਂਬਰ ਸ਼ਾਮਲ ਨੇ, ਜਿਨ੍ਹਾਂ ਮੈਂਬਰ ਸ਼ਾਮਲ ਸੀ ਹਰਜਿੰਦਰ ਸਿੰਘ ਧਾਮੀ ਸੀ, ਕਿਰਪਾਲ ਸਿੰਘ ਬਨੂੜ ਸੀ, ਸਾਬਕਾ ਐਸਜੀਪੀਸੀ ਪ੍ਰਧਾਨ ਇਕਬਾਲ ਸਿੰਘ ਝੁੰਦਾ, ਝੁੰਦਾ ਕਮੇਟੀ ਦੇ ਨੂੰ ਹੈੱਡ ਵੀ ਕੀਤਾ, ਗੁਰਪ੍ਰਤਾਪ ਸਿੰਘ ਵਡਾਲਾ ਬਾਗੀ ਸੁਧਾਰ ਲਹਿਰ ਦੇ ਕਨਵੀਨਰ ਰਹੇ ਨੇ, ਮਨਪ੍ਰੀਤ ਸਿੰਘ ਅਯਾਲੀ ਇਕਲੌਤੇ ਜਿਹੜੇ ਹੈਗੇ ਨੇ ਮਾਲਵੇ ਤੋਂ ਵਿਧਾਇਕ Shiromani Akali Dal ਨੇ, ਕਿਉਂਕਿ ਤਿੰਨ ਜਿੱਤੇ ਸੀ, ਇੱਕ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸੁਖਵਿੰਦਰ ਸੁੱਖੀ ਦੁਆਬੇ ਤੋਂ ਜਿੱਤੇ ਸੀ, ਉਹ ਸ਼ਾਮਲ ਹੋ ਚੁੱਕੇ ਨੇ। ਅਗਨੀਵ ਕੌਰ ਮਜੀਠੀਆ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਉਹ ਵੀ ਜਿਹੜੇ ਹੈਗੇ ਮਾਝੇ ਤੋਂ ਜਿੱਤੇ ਸੀ। ਤਾਂ ਬੀਬੀ ਸਤਵੰਤ ਕੌਰ ਸਪੁੱਤਰੀ ਭਾਈ ਸ਼ਹੀਦ ਅਮਰੀਕ ਸਿੰਘ। ਤਾਂ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈਗੀ ਨਵੀਂ ਭਰਤੀ ਕਮੇਟੀ ਲਈ ਬਣਾਈ ਗਈ ਸੀ ਔਰ ਤਿੰਨ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਤਿੰਨ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਵਰਕਿੰਗ ਕਮੇਟੀ ਫੈਸਲਾ ਫੈਸਲਾ ਲਵੇ, ਅਸਤੀਫਿਆਂ ਤੇ ਫੈਸਲਾ ਹੋਵੇ ਔਰ ਅਸਤੀਫੇ ਸਵੀਕਾਰ ਕਰਕੇ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਤਮਾਮ ਆਗੂਆਂ ਦੇ ਜਿਨ੍ਹਾਂ ਵੱਲੋਂ ਅਸਤੀਫੇ ਦਿੱਤੇ ਗਏ ਆ ਉਹ ਅਸਤੀਫੇ ਸਵੀਕਾਰ ਕੀਤੇ ਜਾਣ, ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈਗਾ ਇਸ ਬਾਰੇ ਸੂਚਿਤ ਕੀਤਾ ਜਾਵੇ। ਵੀਹ ਦਿਨ ਦਾ ਹੋਰ ਸਮਾਂ ਮੰਗਿਆ ਗਿਆ, ਵੀਹ ਦਿਨ ਦਾ ਸਮਾਂ ਵੀ ਪੂਰਾ ਹੋ ਚੁੱਕਿਆ, ਹਾਲੇ ਤੱਕ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ ਗਈ, ਜਿਸ ਤੋਂ ਬਾਅਦ ਬਹੁਤ ਵੱਡੇ ਸਵਾਲ ਉੱਠ ਰਹੇ ਨੇ। ਇਹਨਾਂ ਤਮਾਮ ਉੱਠ ਰਹੇ ਸਵਾਲਾਂ ਦੇ ਵਿਚਕਾਰ ਅੱਜ ਮੁੜ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਵੱਡੇ ਮਾਇਨੇ ਰੱਖਦੀ ਹੈ।